ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਸ੍ਰੀ ਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਨ ਕੀ ਪ੍ਰਭ ਅੱਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਲ ਨਾਮ ਤੇ ਆਵੇ ਧਾਇ, ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੀ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰੇ ਗੁਰਧਾਮਾਂ ਜੀ ਦਾ ਧਿਆਨ ਧਰ ਕੇ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਹਾਇ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਹੋਏ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ, ਵਾਹਿਗੁਰੂ, ਵਾਹਿਗੁਰੂ।
ਸਿੱਖਾਂ ਨੂੰ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚਮਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈ ਜੈਕਾਰ ਹੋਵੇ। ਖਾਲਸਾ ਸਾਹਿਬ ਜੀ, ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਜੀ ਮਨ ਨੀਵਾਂ, ਮਤਿ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਜੀ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ, ਜਿਨ੍ਹਾਂ ਤੋਂ ਆਪ ਜੀ ਦੇ ਪਿਆਰੇ ਮਰਥੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਨਿਆਸਰਿਆਂ ਦੀ ਆਸ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਧੁਰ ਕੀ ਬਾਣੀ ਆਈ, ਸਗਲੀ ਚਿੰਤ ਮਿਟਾਈ ਜੀ। ਆਪ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਵਿਖੇ ਇਸ ਵੇਲੇ ਅਰਦਾਸ ਬੇਨਤੀ ਜੋ ਲੜੀ ਹੈ, ਆਪ ਜੀ ਦੇ ਭਾਣੇ ਅੰਦਰ ਰਹਿੰਦਿਆਂ ਹੋਇਆਂ, ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ। ਘੱਲੇ ਆਵੇ ਨਾਨਕਾ ਸੱਦੇ ਉਠੀ ਜਾਈ ਦੇ ਮਹਾਂਵਾਕਾਂ ਅਨੁਸਾਰ ਦਰੋਂ ਘਰੋਂ ਭੇਜੇ ਹੋਏ ਸਰਦਾਰ ਬਲਦੇਵ ਸਿੰਘ ਜੀ ਮਹਾਰਾਜ ਜੀ ਦੀਆਂ ਸਵਾਸਾਂ ਦੀ ਪੂੰਜੀ ਦੇ ਕੇ ਮਾਤ ਲੋਕ ਦੇ ਉੱਤੇ ਭੇਜੇ ਗਏ ਸਨ। ਪੂਰੀ ਕਰਕੇ ਚਰਨਾਂ ਵਿੱਚ ਜਾ ਬਿਰਾਜੇ ਨੇ। ਸਰਦਾਰ ਬਲਦੇਵ ਸਿੰਘ ਜੀ ਦੀ ਆਤਮਿਕ ਸ਼ਾਂਤੀ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਮਹਾਰਾਜ ਸ੍ਰੀ ਸਹਿਜ ਪਾਠ ਜੀ ਦੀ ਸੇਵਾ ਕਰਵਾਈ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਅੰਤਮ ਰੂਪ ਅਰਦਾਸ ਬੇਨਤੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰ ਵਿਖੇ ਦੀਵਾਨ ਸਜਾਏ ਗਏ ਨੇ, ਜਿਨ੍ਹਾਂ ਦੇ ਵਿੱਚ ਕਥਾ ਕੀਰਤਨ, ਕਥਾ ਦੀਆਂ ਵਿਚਾਰਾਂ ਹੋਈਆਂ, ਕੀਰਤਨ ਹੋਏ ਮਹਾਰਾਜ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਰਹਿ ਜਾਂਦੀਆਂ ਨੇ, ਬਖਸ਼ਣਹਾਰ ਹੋ, ਬਖਸ਼ ਲੈਣਾ। ਆਨੰਦ ਸਾਹਿਬ ਜੀ ਦੇ ਪਾਠ ਕੀਤੇ ਗਏ ਨੇ, ਦਰ ਤੇ ਪ੍ਰਵਾਨ ਕਰਨੇ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਸਰਬੱਤ ਸੰਗਤ ਦੀ ਅਰਦਾਸ ਹੈ ਮਹਾਰਾਜ ਕਿ ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ ਦੇ ਮਹਾਂਵਾਕਾਂ ਅਨੁਸਾਰ ਔਗਣਾਂ ਚਿਤਾਰਦਿਆਂ ਹੋਇਆਂ ਵਿਛੜੀ ਹੋਈ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਿਓ ਜੀ। ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ ਭਾਣੇ ਵਿੱਚ ਰਹਿਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਬਾਣੀ, ਕੀਤੀ ਹੋਈ ਸੇਵਾ ਦਾ ਫਲ ਵਿਛੜੀ ਹੋਈ ਆਤਮਾ ਨੂੰ ਬਖਸ਼ਿਸ਼ ਕਰਨਾ ਮਹਾਰਾਜ। ਉਹਨਾਂ ਦੀ ਪ੍ਰਥਾਏ ਬੇਅੰਤ ਸੇਵਾਵਾਂ ਕੀਤੀਆਂ ਗਈਆਂ ਨੇ, ਦਰ ਤੇ ਪ੍ਰਵਾਨ ਕਰਨੀਆਂ ਜੀ, ਚੜ੍ਹਦੀਆਂ ਕਲਾਂ ਰੱਖਣੀਆਂ ਪਰਿਵਾਰ ਨੂੰ, ਪਿੱਛੇ ਪਰਿਵਾਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਮਹਾਰਾਜ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਸੇਵਕ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਜਾਈ ਗਈ ਹੈ। ਆਪ ਜੀ ਨੂੰ ਭੋਗ ਲੱਗੇ ਜੀ, ਲੱਗਿਆ ਹੋਇਆ ਭੋਗ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਹੋਵੇ। ਕਰੋ ਕਿਰਪਾ, ਪਾਵਨ ਪਵਿੱਤਰ ਹੁਕਮਨਾਮੇ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਦਿਆਂ ਤੇਰਾ ਨਾਮ ਚਿਤ ਆਵੇ। ਨਾਨਕ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੋਹਰਾ। ਆਗਿਆ ਭਈ ਘਰ ਕੀ ਤਬੀ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਹੋਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬਹੁਤ ਹੀ ਸ਼ੋਕਮਈ ਸਮਾਗਮ ਦੇ ਮੌਕੇ ਜੁੜ ਬੈਠੀ ਸਮੁੱਚੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਰਦਾਰ ਬਲਦੇਵ ਸਿੰਘ ਜੀ, ਜੋ ਪ੍ਰਮਾਤਮਾ ਦੇ ਹੁਕਮ ਦੇ ਨਾਲ ਹੀ ਸਾਡੇ ਇਸ ਸੰਸਾਰ ਦੇ ਵਿੱਚ ਆਏ ਅਤੇ ਅਕਾਲ ਪੁਰਖ ਦਾ ਸੱਦਾ ਆ ਜਾਣ ਕਰਕੇ ਸਾਡੇ ਕੋਲੋਂ ਸਦਾ ਲਈ ਚਲੇ ਗਏ ਨੇ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਸਾਰੇ ਇਸ ਪਰਿਵਾਰ ਨਾਲ ਨੇੜਤਾ ਰੱਖਣ ਵਾਲੇ ਦੋਸਤ, ਮਿੱਤਰ, ਸਾਕ ਸੰਬੰਧੀ, ਰਿਸ਼ਤੇਦਾਰ ਆਪਾਂ ਇੱਥੇ ਇਕੱਠੇ ਹੋਏ ਹਾਂ। ਇਨਸਾਨ ਦੇ ਜਾਣ ਤੋਂ ਬਾਅਦ ਸਿੱਖ ਧਰਮ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਦੇ ਭੋਗ ਪਾਏ ਜਾਂਦੇ ਨੇ ਤੇ ਰਾਗੀ ਸਿੰਘ ਜਾਂ ਕਥਾਵਾਚਕ ਉਹਨਾਂ ਦੀ ਯਾਦ ਵਿੱਚ ਕਥਾ ਜਾਂ ਕੀਰਤਨ ਕਰਦੇ ਨੇ। ਇਹੀ ਸਾਡੀਆਂ ਸਿੱਖ ਧਰਮ ਦੇ ਮੁਤਾਬਕ ਅਸਲ ਰਸਮਾਂ ਨੇ। ਪਰ ਕਈ ਵਾਰੀ ਕੁਝ ਪਰਿਵਾਰ ਐਸੇ ਹੁੰਦੇ ਨੇ ਜੋ ਕੋਈ ਸਮਾਜ ਸੇਵਾ ਦੇ ਕੰਮ ਕਰਦੇ ਨੇ ਜਾਂ ਕੋਈ ਚੰਗੇ ਕੰਮ ਕਰਕੇ ਜਿੱਥੋਂ ਰੁਖਸਤ ਹੁੰਦੇ ਨੇ, ਤੇ ਉਹਨਾਂ ਤੋਂ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਯਾਦ ਕਰ ਲਿਆ ਜਾਂਦਾ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆਉਣ ਵਾਲੀ ਹੈ, ਇਹ ਵੀ ਸਿੱਖਿਆ ਲੈ ਸਕੇ ਕਿ ਜੇ ਅਸੀਂ ਚੰਗੇ ਕੰਮ ਕਰਾਂਗੇ ਸਮਾਜ ਲਈ, ਤਾਂ ਸਾਡੇ ਜਾਣ ਤੋਂ ਬਾਅਦ ਲੋਕੀ ਸਾਨੂੰ ਵੀ ਯਾਦ ਕਰਨਗੇ। ਮਨੁੱਖ ਆਉਂਦਾ ਹੈ, ਪਰਮਾਤਮਾ ਦੀਆਂ ਲਾਈਆਂ ਹੋਈਆਂ ਡਿਊਟੀਆਂ ਨਿਭਾ ਕੇ ਚਲਾ ਜਾਂਦਾ ਹੈ। ਸਮਾਂ ਪਤਾ ਹੀ ਨਹੀਂ ਲੱਗਦਾ, ਪਲ ਪਲ ਕਰਕੇ ਬੀਤ ਜਾਂਦਾ ਹੈ, ਅੰਤ ਸਮਾਂ ਆ ਜਾਂਦਾ ਹੈ। ਜਾਣ ਤੋਂ ਬਾਅਦ ਉਸ ਨਗਰ ਦੇ, ਉਸ ਇਲਾਕੇ ਦੇ ਜਿੱਡਾ ਕੁ ਦਾਇਰਾ ਇਨਸਾਨ ਦਾ ਹੁੰਦਾ ਹੈ, ਉਹ ਲੋਕ ਉਸ ਇਨਸਾਨ ਦੀ ਜ਼ਿੰਦਗੀ ਦਾ ਲੇਖਾ ਜੋਖਾ ਕਰਦੇ ਨੇ ਕਿ ਇਨਸਾਨ ਸਾਡੇ ਵਿੱਚ ਇੰਨਾ ਚਿਰ ਰਿਹਾ, ਇਹਨੇ ਚੰਗੇ ਕੰਮ ਕਿੰਨੇ ਕੀਤੇ, ਪੁੰਨ ਧਰਮ ਦੇ ਕੰਮ ਕਿੰਨੇ ਕੀਤੇ, ਸਮਾਜ ਸੇਵਾ ਦੇ ਕੰਮ ਕੀਤੇ, ਲੋਕਾਂ ਦੇ ਦੁੱਖ ਸੁੱਖ ਵਿੱਚ ਕਿੰਨਾ ਸ਼ਾਮਲ ਹੋਇਆ। ਇਹ ਸਾਰੀਆਂ ਗੱਲਾਂ ਦਾ ਲੋਕੀ ਲੇਖਾ ਜੋਖਾ ਕਰਦੇ ਨੇ।
ਤੇ ਜਿਹੜੇ ਇਨਸਾਨ ਇੱਥੇ ਚੰਗੇ ਕੰਮ ਕਰਕੇ ਰੁਖਸਤ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਚੰਗਾ ਕਹਿਣ, ਉਹਨਾਂ ਦੇ ਜਾਣ ਤੋਂ ਬਾਅਦ ਲੋਕੀ ਦੁੱਖ ਮਨਾਉਂਦੇ ਨੇ। ਸੋ ਮਹਿਸੂਸ ਕਰਦੇ ਨੇ ਲੋਕੀ ਕਿ ਸਾਡਾ ਕੋਈ ਆਪਣਾ ਬਿਲਕੁਲ ਘਰ ਦਾ ਹੀ ਸਾਨੂੰ ਛੱਡ ਕੇ ਚਲਿਆ ਗਿਆ, ਇਹਦੇ ਨਾਲ ਸਾਨੂੰ ਘਾਟਾ ਪਿਆ ਸਮਾਜ ਦੇ ਵਿੱਚ। ਸੋ ਜ਼ਿੰਦਗੀ ਪ੍ਰਮਾਤਮਾ ਦੀ ਅਮਾਨਤ ਹੈ। ਜਿੰਨਾ ਵੀ ਸਾਨੂੰ ਸਮਾਂ ਮਿਲਦਾ ਹੈ, ਘਰ ਦੇ ਕੰਮ ਅਸੀਂ ਕਰਨੇ ਆ, ਉਹ ਵੀ ਜ਼ਰੂਰੀ ਨੇ, ਕਰਨੇ ਪੈਂਦੇ ਨੇ, ਪਰ ਨਾਲ ਨਾਲ ਸਮਾਜ ਪ੍ਰਤੀ ਵੀ ਸਾਡੀਆਂ ਡਿਊਟੀਆਂ ਨੇ, ਜ਼ਿੰਮੇਵਾਰੀਆਂ ਨੇ। ਇਸ ਸਮਾਜ ਨੂੰ ਵਧੀਆ ਬਣਾਉਣ ਦੀ ਖਾਤਰ, ਚੰਗਾ ਬਣਾਉਣ ਦੀ ਖਾਤਰ ਆਪਣੇ ਕੰਮਾਂ ਚੋਂ ਛੱਡ ਕੇ ਇਹਨਾਂ ਕੰਮਾਂ ਦੇ ਵਿੱਚ ਵੀ ਹਿੱਸਾ ਲੈਣਾ ਪੈਂਦਾ, ਲੈਣਾ ਚਾਹੀਦਾ ਹੈਗਾ, ਤਾਂ ਕਿ ਸਾਡਾ ਸਮਾਜ ਵਧੀਆ ਬਣ ਸਕੇ, ਚੰਗਾ ਬਣ ਸਕੇ। ਸੋ ਸਰਦਾਰ ਬਲਦੇਵ ਸਿੰਘ ਜੀ ਹੋਰੀਂ ਵੀ ਵਧੀਆ ਆਪਣਾ ਜੀਵਨ ਜਿਹੜਾ ਬਤੀਤ ਕਰਕੇ ਗਏ ਆ। ਭਾਵੇਂ ਹਾਲੇ ਉਹਨਾਂ ਦੀ ਉਮਰ ਨਹੀਂ ਸੀ ਜਾਣ ਦੀ, ਪਰ ਵਾਹਿਗੁਰੂ ਦੇ ਘਰ ਦੇ ਵਿੱਚ ਕੋਈ ਉਮਰ ਦਾ ਤਕਾਜ਼ਾ ਨਹੀਂ ਹੈਗਾ। ਇਹ ਉਹਨੂੰ ਹੀ ਪਤਾ ਹੈ ਕਿ ਕਿਸੇ ਨੂੰ ਕਿੰਨਾ ਸਮਾਂ ਦੇਣਾ ਇੱਥੇ। ਕਈਆਂ ਨੂੰ 100 ਸਾਲ ਮਿਲ ਜਾਂਦਾ ਹੈ, ਕਈਆਂ ਨੂੰ ਦਿਨ ਹੀ ਮਿਲਦੇ ਨੇ, ਘੰਟੇ ਮਿਲਦੇ ਨੇ, ਕਈਆਂ ਨੂੰ ਕਿੰਨਾ। ਇਹ ਵਾਹਿਗੁਰੂ ਦੇ ਹੱਥ ਆ ਸਾਰੀਆਂ ਚੀਜ਼ਾਂ, ਆਪਣੇ ਕਿਸੇ ਬੰਦੇ ਦੇ ਹੱਥ ਨਹੀਂ। ਇਹ ਗੱਲਾਂ ਉਹੀ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ ਹੈ। ਸੋ ਵਧੀਆ ਜਿੱਥੇ ਆਪਣਾ ਜੀਵਨ ਹਰ ਖੇਤਰ ਦੇ ਵਿੱਚ ਵਧੀਆ ਬਤੀਤ ਕਰਕੇ ਗਏ ਨੇ, ਪਾਰਟੀ ਦੀ ਬੜੀ ਵੱਡੀ ਸੇਵਾ ਕਰਕੇ ਗਏ ਨੇ, ਉੱਥੇ ਆਪਣੇ ਕਾਰੋਬਾਰਾਂ ਨੂੰ ਵੀ ਵਧੀਆ ਬਣਾ ਕੇ ਗਏ ਨੇ। ਆਪਣੇ ਕਾਰੋਬਾਰਾਂ ਨੂੰ ਆਪਣੀ ਮਿਹਨਤ ਦੇ ਸਦਕਾ ਬਹੁਤ ਅੱਗੇ ਵਧਾਇਆ। ਮਿਲਣਸਾਰੀ, ਹਰ ਇੱਕ ਬੰਦੇ ਨਾਲ ਮੇਲ ਮਿਲਾਪ, ਪਿਆਰ ਵਧੀਆ ਛੱਡ ਕੇ ਗਏ ਨੇ। ਆਪਣੇ ਬੱਚਿਆਂ ਨੂੰ, ਦੋਨੇ ਪੁੱਤਰ ਪੁੱਤਰੀ, ਵਧੀਆ ਸਿੱਖਿਆ ਦੇ ਕੇ, ਚੰਗੇ ਸਮਾਜਿਕ ਰਿਸ਼ਤੇ ਦੇ ਕੇ ਉਹਨਾਂ ਨੂੰ ਗਏ ਨੇ। ਇਸੇ ਕਰਕੇ ਬੱਚੇ ਦੋਨੇ ਹੀ ਆਪਣੇ ਆਪਣੇ ਖੇਤਰ ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਵਿੱਚ ਲੱਗੇ ਹੋਏ ਨੇ, ਜਿਹੜੀਆਂ ਕਿ ਸਾਡੀਆਂ ਡਿਊਟੀਆਂ ਨੇ ਉਹ ਨਿਭਾਉਣ ਦੇ ਵਿੱਚ ਲੱਗੇ ਹੋਏ ਨੇ। ਸੋ ਇਹੀ ਜ਼ਿੰਦਗੀ ਦਾ ਸਾਰਾ ਜਿਹੜਾ ਅਸਲ ਮਕਸਦ ਹੈ, ਇਹੀ ਹੈ। ਸੋ ਜਿਵੇਂ ਪਹਿਲਾਂ ਵੀ ਸਾਡੇ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਮਾਂ ਪਿਓ ਦਾ ਦੇਣ ਇਨਸਾਨ ਦੇ ਨਹੀਂ ਸਕਦਾ, ਜਿੰਨਾ ਮਰਜ਼ੀ ਹੋਵੇ, ਮਾਂ ਪਿਓ ਦਾ ਦੇਣ ਕਦੇ ਦਿੱਤਾ ਨਹੀਂ ਜਾ ਸਕਦਾ। ਜਿੰਨਾ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਸੇਵਾ ਕਰ ਲਈਏ, ਪਰ ਮਾਂ ਪਿਓ ਦਾ ਕਰਜ਼ਾ ਕੋਈ ਬੰਦਾ ਇਨਸਾਨ ਤਾਰ ਨਹੀਂ ਸਕਦਾ। ਇਹ ਪਰਿਵਾਰ ਤਾਂ ਬਹੁਤ ਵਧੀਆ, ਇਹਨਾਂ ਨੇ ਤਾਂ ਬੜੀ ਸੇਵਾ ਕੀਤੀ ਹੈ, ਪਰ ਸਾਡੇ ਸਮਾਜ ਦੇ ਵਿੱਚ ਵੀ ਹੁਣ ਕੁਝ ਨੀਵੇਂ ਪੱਧਰ ਦੀਆਂ ਗੱਲਾਂ ਵੀ ਆ ਗਈਆਂ। ਕਈ ਵਾਰੀ ਤਲਖ ਰਿਸ਼ਤੇ ਬਣ ਜਾਂਦੇ ਨੇ, ਨੂੰਹ ਸੱਸ ਦੇ ਬਣ ਜਾਂਦੇ ਨੇ, ਪਿਓ ਪੁੱਤ ਦੇ ਬਣ ਜਾਂਦੇ ਨੇ, ਨੂੰਹ ਸਹੁਰੇ ਦੇ ਬਣ ਜਾਂਦੇ ਨੇ, ਤਲਖ ਰਿਸ਼ਤੇ ਬਣ ਜਾਂਦੇ ਨੇ। ਮੈਂ ਬੇਨਤੀ ਕਰਦਾ ਸਾਰੀ ਨਵੀਂ ਪੀੜ੍ਹੀ ਨੂੰ, ਆਉਣ ਵਾਲੀ ਨੂੰ, ਕਿ ਇਹ ਸਮਾਂ ਹੈ, ਤੁਰਦੇ ਜਾਣਾ ਹੈ। ਜਿਹੜਾ ਜੰਮਿਆ ਉਹਨੇ ਵੱਡਾ ਵੀ ਹੋਣਾ ਹੈ, ਜਿਹੜਾ ਵੱਡਾ ਹੋ ਗਿਆ ਉਹਨੇ ਬੁੱਢਾ ਵੀ ਹੋਣਾ ਹੈ, ਬਜ਼ੁਰਗ ਵੀ ਹੋਣਾ ਹੈ। ਇਹ ਸਮਾਜ ਦਾ ਸਿਸਟਮ ਹੈ ਸਾਡੇ ਤੇ, ਚੱਲਦਾ ਰਹਿਣਾ ਹੈ। ਪਰ ਕਈ ਵਾਰ ਜਦੋਂ ਬਜ਼ੁਰਗ ਹੋ ਜਾਂਦੇ ਨੇ, ਅਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ। ਜੋ ਸੇਵਾ ਸਾਡੀ ਡਿਊਟੀ ਹੈ, ਜਿੰਨਾ ਸਾਡੇ ਲਈ ਸਾਡੇ ਮਾਂ ਪਿਓ ਨੇ ਕੀਤਾ ਹੁੰਦਾ ਹੈ, ਅਸੀਂ ਉੱਧਰ ਧਿਆਨ ਨਹੀਂ ਦਿੰਦੇ।
ਬਲਕਿ ਕਈ ਥਾਈਂ ਲੜਾਈ ਝਗੜੇ ਹੋ ਜਾਂਦੇ ਨੇ, ਕਈ ਥਾਈਂ ਘਰੋਂ ਵੀ ਕੱਢ ਦਿੱਤੇ ਜਾਂਦੇ ਨੇ, ਕਈ ਥਾਈਂ ਉਹਨਾਂ ਨੂੰ ਸਾਂਭਿਆ ਨਹੀਂ ਜਾਂਦਾ। ਇਹੋ ਜਿਹੀ ਗੱਲ ਜਦੋਂ ਕਰਦਾ ਫਿਰ ਮਾਂ ਪਿਓ ਬਹੁਤ ਔਖਾ ਹੁੰਦਾ। ਤੁਹਾਨੂੰ ਉਹਨੇ ਪਾਲਿਆ ਪਲੋਸਿਆ, ਕਿਸ ਲਈ ਐਡਾ ਵੱਡਾ ਕੀਤਾ, ਕਿਸ ਲਈ ਸਾਰੇ ਤੁਹਾਡੇ ਲਈ ਸੁੱਖ ਦੇ ਸਾਧਨ ਪੈਦਾ ਕਰਕੇ ਦਿੱਤੇ ਆ। ਆਪ ਔਖੇ ਹੋਏ ਆ, ਤੁਹਾਡੇ ਸੁੱਖ ਦੇ ਲਈ ਸਾਰੇ ਸਾਧਨ ਪੈਦਾ ਕੀਤੇ ਨੇ। ਪਰ ਜੇ ਤੁਸੀਂ ਬਜ਼ੁਰਗ ਹੋਏ ਮਾਂ ਪਿਓ ਨੂੰ ਸਾਂਭੋ ਨਾ ਜਾਂ ਉਹਨਾਂ ਦੀ ਦੇਖਭਾਲ ਨਾ ਕਰੋ, ਫਿਰ ਮਤ ਸੋਚਿਓ ਕਿ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਸਾਡੀ ਵੀ ਕੋਈ ਸੇਵਾ ਭਾਲ ਆ, ਸਾਡੀ ਤਾਂ ਕਰੇਗਾ, ਅਸੀਂ ਤਾਂ ਕਰੀ ਨਹੀਂ, ਫਿਰ ਤੁਹਾਡੀ ਵੀ ਨਹੀਂ ਹੋਣੀ। ਇਹ ਤਾਂ ਫਿਰ ਤੁਰਦਾ ਜਾਂਦਾ ਨਾ ਰਸਮ, ਜੇ ਤੁਸੀਂ ਨਹੀਂ ਕੀਤੀ ਤਾਂ ਫਿਰ ਤੁਹਾਡੀ ਵੀ ਕਿਉਂ ਕਰੂਗਾ? ਸੋ ਇਸ ਕਰਕੇ ਮਾਂ ਪਿਓ ਦੀ ਸੇਵਾ ਕਰਨਾ ਸਭ ਤੋਂ ਮੁੱਢਲੀ ਸਾਡੀ ਡਿਊਟੀ ਹੈ, ਤਾਂ ਕਿ ਉਹਦਾ ਜਿਹੜਾ ਅਗਲਾ ਸਮਾਂ, ਅੰਤ ਵਾਲਾ ਸਮਾਂ ਹੈ, ਜਿਹੜਾ ਕਿ ਔਖਾ ਸਮਾਂ ਹੁੰਦਾ ਬੁਢਾਪੇ ਦਾ, ਉਹ ਵਧੀਆ ਟੱਪ ਸਕੇ, ਚੰਗਾ ਟੱਪ ਸਕੇ। ਸੋ ਕਰਮਾਂ ਵਾਲੇ ਲੋਕ ਹੁੰਦੇ ਆ ਜਿਨ੍ਹਾਂ ਦੇ ਬੱਚੇ ਕਾਬਲ ਤੇ ਨੇਕ ਹੁੰਦੇ ਨੇ, ਲਾਇਕ ਹੁੰਦੇ ਨੇ। ਸੋ ਅੱਜ ਸਾਡੇ ਕੋਲੋਂ ਸਰਦਾਰ ਬਲਦੇਵ ਸਿੰਘ ਜੀ ਚਲੇ ਗਏ ਨੇ ਆਪਣੀਆਂ ਯਾਦਾਂ ਛੱਡ ਕੇ। ਸੋ ਤੁਸੀਂ ਬਹੁਤ ਵੱਡੀ ਗਿਣਤੀ 'ਚ ਆਏ ਹੋ। ਸਿਆਣੇ ਕਹਿੰਦੇ ਆ ਕਿ ਜੇ ਕਿਸੇ ਦਾ ਵੇਖਣਾ ਹੋਵੇ ਲੋਕਾਂ ਦੇ ਵਿੱਚ ਪਿਆਰ, ਜਾਂ ਵੇਖਿਆ ਜਾਂਦਾ ਉਹਦੇ ਜਨਾਜ਼ੇ ਵਿੱਚ ਕਿੰਨੇ ਲੋਕ ਸ਼ਾਮਲ ਹੋਏ ਨੇ, ਜਾਂ ਵੇਖਿਆ ਜਾਂਦਾ ਉਹਦੀ ਅੰਤਮ ਅਰਦਾਸ ਦੇ ਵਿੱਚ ਕਿੰਨੇ ਲੋਕਾਂ ਨੇ ਆ ਕੇ ਹਾਜ਼ਰੀ ਭਰੀ ਹੈ। ਸੋ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਆਏ ਹੋ, ਇਸ ਪਰਿਵਾਰ ਦੇ ਨਾਲ ਦੁੱਖ ਵੰਡਾਇਆ, ਦੁੱਖ ਵੰਡਾਇਆ, ਦੁੱਖ ਘਟ ਜਾਂਦਾ ਹੈ। ਤੁਹਾਡੇ ਆਉਣ ਨਾਲ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਬਹੁਤ ਘਟੇਗਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਦੇ ਵਿੱਚ ਅਰਦਾਸ ਕੀਤੀ ਹੈ। ਮੈਂ ਵੀ ਤੁਹਾਡੇ ਵਿੱਚ ਸ਼ਾਮਲ ਹੋ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਸ ਨੇਕ ਇਨਸਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ, ਮਗਰ ਪਰਿਵਾਰ ਨੂੰ ਜਿੱਥੇ ਭਾਣਾ ਮੰਨਣ ਦਾ ਬਲ ਬਖਸ਼ੋ, ਉੱਥੇ ਚੜ੍ਹਦੀ ਕਲਾ ਵਿੱਚ ਰੱਖਿਓ, ਤਕੜੇ ਹੋ ਕੇ ਪਹਿਲਾਂ ਦੀ ਤਰ੍ਹਾਂ ਸਮਾਜ ਦੀ, ਪਾਰਟੀ ਦੀ ਸੇਵਾ ਕਰਨ ਦਾ ਬਲ ਬਖਸ਼ੋ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਪ੍ਰਧਾਨ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਆਉਣਾ ਸੀ, ਪਰ ਕੱਲ੍ਹ ਉਹਨਾਂ ਨੇ ਮੇਰੀ ਡਿਊਟੀ ਲਾਈ ਵੀ ਮੈਥੋਂ ਜਾਇਆ ਨਹੀਂ ਜਾਣਾ, ਮੇਰੇ ਰੁਝੇਵੇਂ ਨੇ ਜ਼ਰੂਰੀ, ਤੁਸੀਂ ਮੇਰੇ ਲਈ ਉੱਥੇ ਹਾਜ਼ਰੀ ਲਵਾਇਓ। ਸੋ ਉਹਨਾਂ ਵੱਲੋਂ ਵੀ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਬੜੇ ਅਦਬ ਤੇ ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਸਰਦਾਰ ਬਲਦੇਵ ਸਿੰਘ ਜੀ ਬਰਾੜ ਸਾਹਿਬ ਪਿਛਲੇ ਦਿਨੀਂ ਗੁਰੂ ਮਹਾਰਾਜ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਭੋਗ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਆ। ਅੱਜ ਉਹਨਾਂ ਦੀ ਅੰਤਮ ਅਰਦਾਸ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਅਸੀਂ ਬਹੁਤ ਭਾਰੀ ਤਾਦਾਦ ਦੇ ਵਿੱਚ ਇਕੱਤਰ ਹੋਏ ਹਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਨ ਨੇ ਜਨਮ ਤੇ ਮੌਤ ਬਾਰੇ ਬੜੇ ਵਿਸਥਾਰ ਨਾਲ ਸਾਨੂੰ ਜਾਣੂ ਕਰਵਾਇਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਸਿੰਘ ਸਾਹਿਬ ਨੇ ਗੁਰੂ ਸਿੱਖਿਆਵਾਂ ਰਾਹੀਂ ਸਾਨੂੰ ਇਹ ਦੱਸਿਆ ਕਿ ਜੋ ਪ੍ਰਾਣੀ ਇਸ ਸੰਸਾਰ ਵਿੱਚ ਆਇਆ, ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਦੇ ਵਿੱਚੋਂ ਚਲੇ ਜਾਣਾ। ਪਰ ਜਦੋਂ ਵੀ ਕੋਈ ਸਾਥੋਂ ਵਿਛੜਦਾ, ਉਹਦਾ ਦੁੱਖ ਸਾਨੂੰ ਸਹਾਰਨਾ ਬੜਾ ਔਖਾ ਹੁੰਦਾ। ਤੇ ਜਦੋਂ ਇੱਕ ਬਾਪ ਵਰਗਾ ਪਵਿੱਤਰ ਰਿਸ਼ਤਾ ਹਮੇਸ਼ਾ ਹੀ ਸਾਡੇ ਲਈ ਦੂਰ ਚਲਿਆ ਜਾਵੇ ਤਾਂ ਸਾਨੂੰ ਦੁੱਖ ਸਹਾਰਨਾ ਬੜਾ ਔਖਾ, ਕਿਉਂਕਿ ਇੱਕ ਬਾਪ ਦੀ ਗੋਦ ਦਾ ਨਿੱਘ ਜਿੰਨਾ ਵੀ ਮਾਣਿਆ ਜਾਵੇ ਓਨਾ ਹੀ ਥੋੜ੍ਹਾ। ਸੋ ਇੱਕ ਬਾਪ ਹੀ ਦਾ ਇੱਕ ਪਵਿੱਤਰ ਰਿਸ਼ਤਾ ਇਹ ਹੁੰਦਾ ਕਿ ਜੋ ਆਪਣੇ ਬੱਚਿਆਂ ਲਈ ਹਮੇਸ਼ਾ ਤਰੱਕੀ ਲੋਚਦਾ ਤੇ ਉਹਨਾਂ ਦੀ ਤੰਦਰੁਸਤੀ ਲਈ ਹਮੇਸ਼ਾ ਅਰਦਾਸਾਂ ਕਰਦਾ। ਸੋ ਇਸ ਬਾਪ ਦੀ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਆਪਦੇ ਪਰਿਵਾਰ ਦਾ ਚੰਗਾ ਪਾਲਣ ਪੋਸ਼ਣ ਕੀਤਾ ਤੇ ਰਾਜਨੀਤਿਕ ਤੌਰ ਤੇ ਇਸ ਇਲਾਕੇ ਵਿੱਚ ਵੱਡਾ ਨਾਂ ਕਮਾਇਆ। ਸੋ ਉਹਨਾਂ ਦੇ ਸੁਪੁੱਤਰ ਦੋਨੇ ਹੀ ਬੜੇ ਲਾਇਕ, ਦੋਨੇ ਹੀ ਪਾਰਟੀਆਂ ਦੇ ਵਿੱਚ ਆਪੋ ਆਪਣੀ ਜਗ੍ਹਾ ਤੇ ਪੂਰਾ ਨਾਮ ਬਣਾਇਆ ਔਰ ਸੇਵਾ ਕਰਦੇ ਆ। ਸਰਦਾਰ ਭਲਵਿੰਦਰ ਸਿੰਘ ਜੀ ਭਿੰਡਰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਤੌਰ ਜਥੇਦਾਰ ਸਰਕਲ ਲੰਮੇ ਸਮੇਂ ਤੋਂ ਸੇਵਾ ਕਰਦੇ ਆਏ ਆ। 17-18 ਸਾਲਾਂ ਤੋਂ ਸਾਡੀ ਇੱਕ ਟੀਮ ਹਮੇਸ਼ਾ ਹੀ ਇਹਨਾਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਿਆ। ਸੋ ਉਹਨਾਂ ਦੇ ਪਿਤਾ ਜੀ ਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਦਾ ਬਹੁਤ ਵੱਡਾ ਘਾਟਾ ਪਿਆ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਸਮੁੱਚੀ ਜ਼ਿਲ੍ਹਾ ਜਥੇਬੰਦੀ ਵੱਲੋਂ ਮੈਂ ਵਿਛੜ ਚੁੱਕੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਮਹਾਰਾਜ ਤੋਂ ਆਪਣੇ ਵਿਚਾਰ ਸਮਾਪਤ ਕਰਨ ਦੀ ਆਗਿਆ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਖੇਤੀਬਾੜੀ ਬਹੁਤ ਚੰਗੀ ਤਰ੍ਹਾਂ ਕੀਤੀ ਔਰ ਸਾਰੇ ਪਿੰਡ 'ਚੋਂ ਪਹਿਲਾ ਟਰੈਕਟਰ ਇਸ ਪਰਿਵਾਰ ਨੇ ਲਿਆਂਦਾ। ਉਸ ਤੋਂ ਬਾਅਦ ਜਥੇਦਾਰ ਬਲਦੇਵ ਸਿੰਘ ਜੀ ਕਹਿਣੀ ਕਰਨੀ ਦੇ ਪੂਰੇ ਸੱਚੇ ਸੁੱਚੇ ਇਨਸਾਨ ਸਨ। ਉਹ ਆਪਣੇ ਪਿੱਛੇ ਆਪਣੀ ਪਤਨੀ ਅਮਰਜੀਤ ਕੌਰ, ਵੱਡਾ ਬੇਟਾ ਪਰਵਿੰਦਰ ਸਿੰਘ ਭਿੰਡਰ ਜੋ ਸਾਡੇ ਸਰਕਲ ਸੀਵੀਆਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਨੇ, ਛੋਟਾ ਬੇਟਾ ਸੁਖਮੰਦਰ ਸਿੰਘ ਬਰਾੜ ਜੋ ਆਮ ਆਦਮੀ ਪਾਰਟੀ ਵਿੱਚ ਕੰਮ ਕਰਦਾ ਹੈ, ਉਹ ਟਰੱਕ ਯੂਨੀਅਨ ਗੋਨਿਆਣਾ ਮੰਡੀ ਦੇ ਪ੍ਰਧਾਨ ਵੀ ਰਹੇ ਨੇ। ਬੇਟੀ ਗੁਰਵਿੰਦਰ ਕੌਰ, ਭਰਮੀ ਫੁਲਵਾੜੀ, ਦੋਹਤੇ ਪੁੱਤ ਪੋਤਰੇ ਪਿੱਛੇ ਛੱਡ ਕੇ ਗਏ ਨੇ। ਪਰਿਵਾਰ ਬੜਾ ਖੁਸ਼ੀਆਂ ਖੇੜੇ ਮਾਣ ਰਿਹਾ ਸੀ, ਪਰ ਅਚਾਨਕ ਇਸ ਪਰਿਵਾਰ ਨੂੰ ਝਟਕਾ ਲੱਗਿਆ।
ਇਸ ਪਰਿਵਾਰ ਨਾਲ ਪਦਮਜੀਤ ਸਿੰਘ ਜੀ ਮਹਿਤਾ, ਮੇਅਰ ਬਠਿੰਡਾ, ਅਮਰਜੀਤ ਸਿੰਘ ਜੀ ਮਹਿਤਾ, ਪ੍ਰਧਾਨ ਕ੍ਰਿਕਟ ਐਸੋਸੀਏਸ਼ਨ, ਹਾਜ਼ਰੀ ਲਵਾ ਕੇ ਗਏ ਨੇ। ਹਰਪ੍ਰੀਤ ਸਿੰਘ ਜੀ ਸਾਬਕਾ ਐਮਐਲਏ ਸਾਹਿਬ, ਉਹ ਵੀ ਆ ਕੇ ਗਏ ਨੇ। ਮਹਿਤਾ ਸਾਹਿਬ ਨੇ ਜਥੇਦਾਰ ਦੀ ਯਾਦ ਵਿੱਚ 1.5 ਕਿਲੋਮੀਟਰ ਸੜਕ ਬਣਾਉਣ ਦਾ ਇੱਥੇ ਭਰੋਸਾ ਵੀ ਦੇ ਕੇ ਗਏ ਨੇ। ਮੇਰੇ ਕੋਲੇ ਬੜੇ ਸਮਰੱਥ ਬੁਲਾਰੇ ਨੇ। ਇਸ ਸਮਾਗਮ ਦੇ ਵਿੱਚ ਬਹੁਤ ਮਾਰੂਫ ਸ਼ਖਸੀਅਤਾਂ ਬੈਠੀਆਂ ਨੇ। ਸਾਡੇ ਵਿੱਚ ਸਰਕਲ ਜਥੇਦਾਰ ਇਕਬਾਲ ਸਿੰਘ ਜੀ ਬਰਕੰਦੀ, ਗਮਦੂਰ ਸਿੰਘ ਜੀ ਬਰਕੰਦੀ, ਮਨਦੀਪ ਸਿੰਘ ਜੀ ਗੰਗਾ, ਰਣਦੀਪ ਸਿੰਘ ਜੀ ਦਾਨ ਸਿੰਘ ਵਾਲਾ, ਸਿਕੰਦਰ ਸਿੰਘ ਜੀ ਸਾਬਕਾ ਚੇਅਰਮੈਨ, ਚਰਨਜੀਤ ਸ਼ਰਮਾ ਜੀ, ਰਾਜਾ ਸਿੰਘ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਅਮਰਜੀਤ ਸਿੰਘ ਐਕਸ ਸਰਪੰਚ, ਟੇਕ ਸਿੰਘ ਸਾਬਕਾ ਟਰੱਕ ਯੂਨੀਅਨ, ਨੀਲਾ ਸਿੰਘ ਸਾਬਕਾ ਪ੍ਰਧਾਨ ਟਰੱਕ ਯੂਨੀਅਨ, ਪ੍ਰੇਮ ਕੁਮਾਰ ਐਕਸ ਪ੍ਰਧਾਨ ਯੂਨੀਅਨ ਮੰਡੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਸ਼ਤੇਦਾਰ, ਇਲਾਕਾ ਨਿਵਾਸੀ, ਸਾਡੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ ਬਰਾੜ ਸਾਹਿਬ, ਜਿਹੜੇ ਪਿਛਲੇ ਦਿਨੀਂ ਅਚਾਨਕ ਹੀ, ਬਹੁਤ ਵਧੀਆ ਸਿਹਤ ਪਈ ਸੀ, ਉਹਨਾਂ ਦੀ ਜਾਣ ਦੀ ਉਮਰ ਵੀ ਨਹੀਂ ਸੀ, ਪਰਮਾਤਮਾ ਦਾ ਹੁਕਮ ਆਇਆ, ਉਹ ਅਚਨਚੇਤੀ ਸਾਥੋਂ ਸਦਾ ਲਈ ਚਲੇ ਗਏ। ਉਹ ਕਿਰਤ ਕਰਨ ਵਾਲੇ ਇੱਕ ਵਧੀਆ ਇਨਸਾਨ ਸੀ, ਬਹੁਤ ਹੀ ਵਧੀਆ ਪੁਰਾਣਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ। ਪਰਮਾਤਮਾ ਦੇ ਹੁਕਮ ਦੇ ਮੁਤਾਬਕ ਬੰਦਾ ਆਉਂਦਾ ਹੈ, ਪਰਮਾਤਮਾ ਦੇ ਹੁਕਮ ਦੇ ਮੁਤਾਬਕ ਹੀ ਚਲਾ ਜਾਂਦਾ ਹੈ, ਪਰ ਉਹ ਆਪਦੀ ਵਧੀਆ ਕਿਰਤ ਕਰਕੇ ਆਪਦਾ ਵਧੀਆ ਜੀਵਨ ਬਤੀਤ ਕਰਕੇ ਗਏ ਆ। ਉਹਨਾਂ ਦੇ ਬੇਟੇ ਭਲਿੰਦਰ ਸਿੰਘ ਜੀ, ਸੁਖਮੰਦਰ ਸਿੰਘ ਜੀ, ਜਿਹੜੇ ਕਿ ਪੂਰੇ ਲੋਕ ਇਲਾਕੇ ਦੇ ਵਿੱਚ ਵਧੀਆ ਸੇਵਾ ਕਰ ਰਹੇ ਆ। ਭਲਿੰਦਰ ਸਿੰਘ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਦੇ ਪ੍ਰਧਾਨ ਹੈ। ਅਸੀਂ ਸ਼ੁਰੂ ਤੋਂ ਸਾਰੀ ਟੀਮ ਹੀ ਇਕੱਠੇ ਕੰਮ ਕਰਦੇ ਅਕਾਲੀ ਦਲ ਵਾਸਤੇ। ਇਸ ਕਰਕੇ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ, ਨਗਰ ਨੂੰ, ਅਕਾਲੀ ਦਲ ਨੂੰ, ਸਾਨੂੰ ਸਾਰਿਆਂ ਨੂੰ ਨਿੱਜੀ ਤੌਰ ਤੇ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ। ਅਸੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਸਾਨੂੰ ਸਾਰਿਆਂ ਨੂੰ, ਦੋਨਾਂ ਬੇਟਿਆਂ ਨੂੰ, ਉਹਨਾਂ ਦੀ ਬੇਟੀ ਨੂੰ, ਸਾਡੇ ਮਾਤਾ ਜੀ ਨੂੰ, ਸਾਨੂੰ ਸਾਰਿਆਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।